ਘੁੰਮ ਜਾਓ, ਟਰਨ ਹੋ ਜਾਓ ਬਾਈ ਜੀ, ਪਿੱਛੇ ਟਾਂਗੇ ਆਰਾਮ ਨਾਲ ਬਾਈ, ਆਰਾਮ ਨਾਲ, ਆਰਾਮ ਨਾਲ। ਉਹ ਨੀਵੇਂ ਕਰ ਲਓ।
Chahal ਸਾਹਿਬ, ਕੀ ਕਹਿਣਾ ਚਾਹੋਗੇ? ਆ ਰਹੇ ਹੋ, ਬੰਬੇ ਤੋਂ ਆ ਰਹੇ ਹੋ ਸਿੱਧਾ?
ਜੀ ਬਾਈ ਜੀ, ਮੈਂ ਇੱਥੇ ਸੀਗਾ, ਪੰਜਾਬ ਸੀਗਾ ਜੀ, ਪਰ ਇਹ ਤਾਂ ਮੈਂ ਉਡੀਕਦਾ ਸੀਗਾ ਵੀ ਕਦੋਂ ਉਹ ਮੌਕਾ ਮਿਲੂਗਾ ਜਦੋਂ ਬਾਪੂ ਜੀ ਹੋਰਾਂ ਕੋਲੇ ਜਾਵਾਂਗੇ ਤੇ ਸ਼ੁਭਦੀਪ ਨੂੰ ਦੁਬਾਰੇ ਦੇਖਾਂਗੇ ਜੀ। ਸੋ ਬਹੁਤ ਖੁਸ਼ੀ ਹੋਈ ਜੀ ਤੇ ਜਦੋਂ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਖੁਸ਼ੀ ਬਿਆਨ ਨਹੀਂ ਸੀ ਹੋ ਰਹੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਪੂਰੀ ਦੁਨੀਆ ਦਾ ਪਿਆਰ ਹੈਗਾ ਗਾ। ਸੋ ਬਸ ਲੈਜੈਂਡ ਆ ਗਿਆ ਜੀ ਤੇ ਸ਼ੁਭਦੀਪ ਸਿੰਘ ਸਿੱਧੂ।
ਨਾਮ ਵੀ ਇਹੀ ਰੱਖਤਾ?
ਹਾਂਜੀ, ਇਹੀ ਨਾਮ ਹੈ ਜੀ, ਸ਼ੁਭਦੀਪ ਸਿੰਘ ਸਿੱਧੂ।
ਲੱਗਦਾ ਵੀ ਉਸੇ ਬੁਲੰਦੀਆਂ ਨੂੰ ਪਹਿਲਾਂ ਜੀ।
ਬਿਲਕੁਲ ਜੀ, ਬਿਲਕੁਲ। ਉਹ ਤਾਂ ਵੀਰੇ ਨੇ ਜਿਹੜੀ ਚੀਜ਼, ਹਾਂਜੀ, ਲੈ ਇਹ 'ਚ ਪੁੱਛਣ ਵਾਲੇ ਦਾ ਪ੍ਰਸ਼ਨ ਹੀ ਨਹੀਂ ਹੈਗਾ। ਇਹ ਤੁਸੀਂ ਦੇਖ ਲਓ, ਜਦੋਂ ਆਪਣਾ ਜਨਮ ਹੋਇਆ, ਪੂਰੇ ਮੈਨੂੰ ਲੱਗਦਾ ਇੰਟਰਨੈਟ ਬਲੌਕ ਸੀਗਾ ਜੀ, ਸਾਰੇ ਕਿੰਨਾ ਵਾਇਰਲ ਹੋਈ ਚੀਜ਼ ਹੈ ਨਾ, ਤਾਂ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿੰਨਾ ਪਿਆਰ ਕਰਦੀ ਹੈ। ਸੋ ਪੂਰੀ ਦੁਨੀਆ ਦੀਆਂ ਜੀ ਦੁਆਵਾਂ ਸੀਗੀਆਂ, ਬਲੇਸਿੰਗ ਸੀਗੀਆਂ ਤੇ ਵਾਹਿਗੁਰੂ ਜੀ ਨੇ ਸੁਣੀ, ਦੇਖੋ ਕਿੱਦਾਂ ਹੈ ਨਾ।
2 ਸਾਲ ਕੰਟੀਨਿਊ ਲੋਕ ਆਉਂਦੇ ਰਹੇ, ਐਤਵਾਰ ਦੇ ਐਤਵਾਰ ਵੀ।
ਜੀ ਜੀ ਜੀ
ਵਿਦੇਸ਼ਾਂ 'ਚ ਬੜੇ ਪੰਜਾਬੀ ਆ।
ਜੀ, ਬਿਲਕੁਲ ਬਿਲਕੁਲ।
ਉਰੇ ਵੀ ਆਏ।
ਜੀ।
ਇੱਕ ਬੜੀ ਵੱਡੀ ਖੁਸ਼ੀ ਲੱਗਦਾ ਤੁਹਾਨੂੰ, ਉਹਨਾਂ ਕੋਲ ਵੀ ਪਹੁੰਚ ਗਈ ਹੋਣੀ।
ਹਾਂਜੀ, ਸਾਰੇ ਪਾਸੇ ਜੀ ਉਹੀ ਹੈ, ਮੈਂ ਵੀ ਸਾਰਿਆਂ ਦੀਆਂ ਦੁਆਵਾਂ ਨੇ। ਦੇਖੋ, ਸਾਰੇ ਜਿੰਨੇ ਸਿੱਧੂ ਬਾਈ ਨੂੰ ਪਿਆਰ ਕਰਦੇ ਸੀਗੇ, ਬਸ ਉਹ ਪਿਆਰ ਦਾ ਨਤੀਜਾ ਹੈ ਜੀ। ਦੇਖ ਲਓ, ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਬਸ ਫਿਰ ਹੁਣ ਇੱਕ ਨਵਾਂ ਧਾਕੜ ਜੱਟ ਸਾਡਾ ਆਉਣ ਲੱਗਿਆ ਜੀ, ਬਸ ਫਿਰ ਬੱਲੇ ਬੱਲੇ ਹੈ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ ਨਾਲ?
ਬਾਬੂ ਨਾਲ ਤਾਂ ਬਸ ਉਹੀ ਗੱਲ ਕਰ ਰਹੀ ਸੀ, ਕਿੱਦਾਂ ਮਹਿਸੂਸ ਹੋ ਰਹੀ, ਕਿੱਦਾਂ ਸਾਰਾ, ਬਸ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਤੋਂ ਖੁਸ਼ੀ ਬਿਆਨ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਬਾਪੂ ਜੀ ਦੇ ਚਿਹਰੇ ਤੇ ਉਹ ਰੌਣਕ ਆਈ।
ਇੰਡਸਟਰੀ ਤੁਹਾਡੇ ਨਾਲ ਵੀ ਬੜੇ ਕੰਪੇਨਨ ਹੈਗੇ ਆ।
ਜੀ।
ਕੀ ਰਿਐਕਸ਼ਨ ਸੀ?
ਸਾਰੇ ਪਾਸੇ ਜੀ, ਪੂਰੇ ਆਪਣੇ ਇੰਡਸਟਰੀ ਵਾਲੇ, ਨਾਨ ਇੰਡਸਟਰੀ ਤੋਂ ਨੇ ਜਿਹੜੇ, ਬੰਬੇ ਦੇ ਵਿੱਚ ਵੀ ਈਵਨ ਜਿਹੜੇ ਮਤਲਬ ਜਿੱਥੇ ਪੰਜਾਬ ਦੇ ਬਹੁਤ ਘੱਟ ਆਰਟਿਸਟਾਂ ਬਾਰੇ ਪਤਾ ਹੈ, ਸਿੱਧੂ ਬਾਈ ਦਾ ਤਾਂ ਸਾਰਿਆਂ ਨੂੰ ਹੀ ਪਤਾ ਸੀ ਤੇ ਹੁਣ ਛੋਟੇ ਸਿੱਧੂ ਦਾ ਉਹ ਵੀ ਉੱਥੇ ਜ਼ਿਕਰ ਹੋਇਆ ਜੀ।
ਲੈਜੈਂਡ is back ਕਹਿ ਰਹੇ ਦੁਬਾਰਾ।
ਬਿਲਕੁਲ ਜੀ, ਲੈਜੈਂਡ is back. Legend ਪਹਿਲਾਂ ਵੀ ਨਹੀਂ ਸੀਗਾ ਜੀ, ਲੈਜੈਂਡ ਇੱਥੇ ਸੀ, ਸਾਡੇ ਦਿਲਾਂ ਦੇ ਵਿੱਚ ਸੀਗਾ। ਇਹ ਹੈ ਵੀ ਹੁਣ ਜਿਸਮਾਨੀ ਰੂਪ ਤੇ ਆ ਗਿਆ ਜੀ ਫਿਰ ਦੁਬਾਰ ਤੋਂ ਜੀ। Thank you ਜੀ, ਸਤਿ ਸ਼੍ਰੀ ਅਕਾਲ।
ਘੁੰਮ ਜਾਓ, ਟਰਨ ਹੋ ਜਾਓ ਬਾਈ ਜੀ, ਪਿੱਛੇ ਟਾਂਗੇ ਆਰਾਮ ਨਾਲ ਬਾਈ, ਆਰਾਮ ਨਾਲ, ਆਰਾਮ ਨਾਲ। ਉਹ ਨੀਵੇਂ ਕਰ ਲਓ।
Chahal ਸਾਹਿਬ, ਕੀ ਕਹਿਣਾ ਚਾਹੋਗੇ? ਆ ਰਹੇ ਹੋ, ਬੰਬੇ ਤੋਂ ਆ ਰਹੇ ਹੋ ਸਿੱਧਾ?
ਜੀ ਬਾਈ ਜੀ, ਮੈਂ ਇੱਥੇ ਸੀਗਾ, ਪੰਜਾਬ ਸੀਗਾ ਜੀ, ਪਰ ਇਹ ਤਾਂ ਮੈਂ ਉਡੀਕਦਾ ਸੀਗਾ ਵੀ ਕਦੋਂ ਉਹ ਮੌਕਾ ਮਿਲੂਗਾ ਜਦੋਂ ਬਾਪੂ ਜੀ ਹੋਰਾਂ ਕੋਲੇ ਜਾਵਾਂਗੇ ਤੇ ਸ਼ੁਭਦੀਪ ਨੂੰ ਦੁਬਾਰੇ ਦੇਖਾਂਗੇ ਜੀ। ਸੋ ਬਹੁਤ ਖੁਸ਼ੀ ਹੋਈ ਜੀ ਤੇ ਜਦੋਂ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਖੁਸ਼ੀ ਬਿਆਨ ਨਹੀਂ ਸੀ ਹੋ ਰਹੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਪੂਰੀ ਦੁਨੀਆ ਦਾ ਪਿਆਰ ਹੈਗਾ ਗਾ। ਸੋ ਬਸ ਲੈਜੈਂਡ ਆ ਗਿਆ ਜੀ ਤੇ ਸ਼ੁਭਦੀਪ ਸਿੰਘ ਸਿੱਧੂ।
ਨਾਮ ਵੀ ਇਹੀ ਰੱਖਤਾ?
ਹਾਂਜੀ, ਇਹੀ ਨਾਮ ਹੈ ਜੀ, ਸ਼ੁਭਦੀਪ ਸਿੰਘ ਸਿੱਧੂ।
ਲੱਗਦਾ ਵੀ ਉਸੇ ਬੁਲੰਦੀਆਂ ਨੂੰ ਪਹਿਲਾਂ ਜੀ।
ਬਿਲਕੁਲ ਜੀ, ਬਿਲਕੁਲ। ਉਹ ਤਾਂ ਵੀਰੇ ਨੇ ਜਿਹੜੀ ਚੀਜ਼, ਹਾਂਜੀ ਹਾਂਜੀ, ਲੈ ਇਹ 'ਚ ਪੁੱਛਣ ਵਾਲੇ ਦਾ ਪ੍ਰਸ਼ਨ ਹੀ ਨਹੀਂ ਹੈਗਾ। ਇਹ ਤੁਸੀਂ ਦੇਖ ਲਓ, ਜਦੋਂ ਆਪਣਾ ਜਨਮ ਹੋਇਆ, ਪੂਰੇ ਮੈਨੂੰ ਲੱਗਦਾ ਇੰਟਰਨੈਟ ਬਲੌਕ ਸੀਗਾ ਜੀ, ਸਾਰੇ ਕਿੰਨਾ ਵਾਇਰਲ ਹੋਈ ਚੀਜ਼ ਹੈ ਨਾ, ਤਾਂ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿੰਨਾ ਪਿਆਰ ਕਰਦੀ ਹੈ। ਸੋ ਪੂਰੀ ਦੁਨੀਆ ਦੀਆਂ ਜੀ ਦੁਆਵਾਂ ਸੀਗੀਆਂ, ਬਲੈਸਿੰਗ ਸੀਗੀਆਂ ਤੇ ਵਾਹਿਗੁਰੂ ਜੀ ਨੇ ਸੁਣੀ, ਦੇਖੋ ਕਿੱਦਾਂ ਹੈ ਨਾ।
ਭਾਈ, 2 ਸਾਲ ਕੰਟੀਨਿਊ ਲੋਕ ਆਉਂਦੇ ਰਹੇ, ਐਤਵਾਰ ਦੇ ਐਤਵਾਰ ਵੀ ਆਉਂਦੇ ਰਹੇ ਆ।
ਜੀ ਜੀ ਜੀ
ਵਿਦੇਸ਼ਾਂ 'ਚ ਬੜੇ ਪੰਜਾਬੀ NRI ਵੀ ਆਏ ਆ, ਗੋਰੇ ਵੀ ਆਏ।
ਜੀ, ਬਿਲਕੁਲ ਬਿਲਕੁਲ ਜੀ।
ਇੱਕ ਬੜੀ ਵੱਡੀ ਖੁਸ਼ੀ ਲੱਗਦਾ ਤੁਹਾਨੂੰ ਉਹਨਾਂ ਕੋਲ ਵੀ ਪਹੁੰਚ ਗਈ ਹੋਣੀ।
ਹਾਂਜੀ ਹਾਂਜੀ ਹਾਂਜੀ, ਸਾਰੇ ਪਾਸੇ ਜੀ ਉਹੀ ਹੈ, ਮੈਂ ਵੀ ਸਾਰਿਆਂ ਦੀਆਂ ਦੁਆਵਾਂ ਨੇ। ਦੇਖੋ, ਸਾਰੇ ਜਿੰਨੇ ਸਿੱਧੂ ਬਾਈ ਨੂੰ ਪਿਆਰ ਕਰਦੇ ਸੀਗੇ, ਬਸ ਉਹ ਪਿਆਰ ਦਾ ਨਤੀਜਾ ਹੈ ਜੀ। ਦੇਖ ਲਓ, ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਬਸ ਫਿਰ ਹੁਣ ਇੱਕ ਨਵਾਂ ਧਾਕੜ ਜੱਟ ਸਾਡਾ ਆਉਣ ਲੱਗਿਆ ਜੀ, ਬਸ ਫਿਰ ਬੱਲੇ ਬੱਲੇ ਹੈ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ ਨਾਲ ਅੰਦਰ?
ਬਾਬੂ ਨਾਲ ਤਾਂ ਬਸ ਉਹੀ ਗੱਲ ਕਰ ਰਹੀ ਸੀ, ਕਿੱਦਾਂ ਮਹਿਸੂਸ ਹੋ ਰਹੀ, ਕਿੱਦਾਂ ਸਾਰਾ, ਬਸ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਤੋਂ ਖੁਸ਼ੀ ਬਿਆਨ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਬਾਪੂ ਜੀ ਦੇ ਚਿਹਰੇ ਤੇ ਉਹ ਰੌਣਕ ਆਈ।
ਇੰਡਸਟਰੀ ਤੁਹਾਡੇ ਨਾਲ ਵੀ ਬੜੇ ਕੰਪੇਨੀਅਨ ਹੈਗੇ ਆ, ਕੀ ਰਿਐਕਸ਼ਨ ਸੀ ਗੱਲ?
ਜੀ ਜੀ, ਸਾਰੇ ਪਾਸੇ ਜੀ, ਪੂਰੇ ਆਪਣੇ ਇੰਡਸਟਰੀ ਵਾਲੇ, ਨਾਨ ਇੰਡਸਟਰੀ ਤੋਂ ਨੇ ਜਿਹੜੇ, ਬੰਬੇ ਦੇ ਵਿੱਚ ਵੀ ਈਵਨ ਜਿਹੜੇ ਮਤਲਬ ਜਿੱਥੇ ਪੰਜਾਬ ਦੇ ਬਹੁਤ ਘੱਟ ਆਰਟਿਸਟਾਂ ਬਾਰੇ ਪਤਾ ਹੈ, ਸਿੱਧੂ ਬਾਈ ਦਾ ਤਾਂ ਸਾਰਿਆਂ ਨੂੰ ਹੀ ਪਤਾ ਸੀ, ਤੇ ਹੁਣ ਛੋਟੇ ਸਿੱਧੂ ਦਾ ਉਹ ਵੀ ਉੱਥੇ ਜ਼ਿਕਰ ਹੋਇਆ ਜੀ।
ਲੈਜੈਂਡ is back ਕਹਿ ਰਹੇ ਦੁਬਾਰੇ।
ਬਿਲਕੁਲ ਜੀ, ਲੈਜੈਂਡ is back. Legend ਪਹਿਲਾਂ ਵੀ ਨਹੀਂ ਸੀ ਗਿਆ ਜੀ, ਲੈਜੈਂਡ ਇੱਥੇ ਸੀ, ਸਾਡੇ ਦਿਲਾਂ ਦੇ ਵਿੱਚ ਸੀਗਾ। ਇਹ ਹੈ ਵੀ ਹੁਣ ਜਿਸਮਾਨੀ ਰੂਪ ਤੇ ਆ ਗਿਆ ਜੀ ਫਿਰ ਦੁਬਾਰ ਤੋਂ ਜੀ। Thank you ਜੀ, ਸਤਿ ਸ਼੍ਰੀ ਅਕਾਲ।